ਹਾਂਜੀ, ਸਤਿ ਸ੍ਰੀ ਅਕਾਲ। YouTube channel ਅਤੇ Facebook page only truth news zero two eight Sach di Awaz ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਸੋ ਅਸੀਂ ਅੱਜ ਪਿੰਡ ਮਹਿਲਾ ਚੌਂਕ ਦੇ ਵਿੱਚ ਖੜੇ ਆ। ਆਪਾਂ ਬੈਨਰ ਖੜੇ ਆ, ਬੈਨਰ ਫੜ ਕੇ ਖੜੇ ਸਾਡੇ ਸਾਥੀਆਂ ਨੂੰ ਦੇਖ ਰਹੇ ਆ, ਜੋ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਦਿੜ੍ਹਬਾ ਪਿੰਡ ਮਹਿਲਾ ਚੌਂਕ ਦੇ ਵਸਨੀਕ ਨੇ। ਸੋ ਆਪਾਂ ਜੋ ਸਾਡੇ ਸਰਦਾਰ ਹਰਜੀਤ ਸਿੰਘ ਜੀ ਮਹਿਲਾ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਛਾ, ਅੱਜ ਮਾੜਾ ਜਿਹਾ ਦੱਸੋਗੇ ਜਿਹੜਾ ਤੁਸੀਂ ਇਹ ਸ਼ਾਂਤੀ ਮੁਜ਼ਾਹਰਾ ਕੱਢਿਆ, ਕੀ ਕਾਰਨ ਰਿਹਾ ਇਸ ਦਾ?
ਅੱਜ ਇਹ ਜਿਹੜਾ ਸ਼ਾਂਤੀ ਮੁਜ਼ਾਹਰਾ ਕੱਢਿਆ, ਇਹ ਅਸੀਂ ਜੰਗ ਦੇ ਵਰਖਲਾਫ ਕੱਢਿਆ। ਅਸੀਂ ਕਿਹਾ ਵੀ ਇਹ ਸਾਡਾ ਇਹ ਨਾਅਰਾ ਹੈ ਵੀ ਜੰਗ ਨਹੀਂ ਅਮਨ ਚਾਹੀਦਾ ਹੈਗਾ, ਕਿਉਂਕਿ ਜਿਹੜੀ ਜੰਗ ਹੈ ਇਹ ਬਰਬਾਦੀ ਦਾ ਕਾਰਨ ਹੈ। ਜੰਗਾਂ ਕਦੇ ਵੀ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀਆਂ। ਜੋ ਵੀ ਮਸਲੇ ਜੇ ਦੋ ਦੇਸ਼ਾਂ ਦੇ ਮਸਲੇ ਨੇ ਜਾਂ ਦੋ ਘਰਾਂ ਦੇ ਮਸਲੇ ਨੇ, ਉਹ ਬੈਠ ਕੇ ਨਜਿੱਠੇ ਜਾ ਸਕਦੇ ਨੇਗੇ। ਇਸ ਕਰਕੇ ਪਰ ਸਾਡੇ ਭਾਰਤ ਦੇ ਹਾਕਮ ਆਪਦੀਆਂ ਗੱਦੀਆਂ ਬਚਾਉਣ ਵਾਸਤੇ, ਆਪਦਾ ਮਤਲਬ ਵਾਹਵਾ ਖੱਟਣ ਵਾਸਤੇ, ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਨਰਿੰਦਰ ਮੋਦੀ ਛਪੰਜਾ ਇੰਚ ਦੀ ਛਾਤੀ ਦਿਖਾਉਂਦਾ ਹੈਗਾ, ਉਹ ਛਾਤੀ ਦਿਖਾ ਕੇ ਨਿਹੱਥੇ ਲੋਕਾਂ ਦੇ ਕਤਲ ਮੜਦਾ ਹੈਗਾ। ਇਸ ਕਰਕੇ ਇੱਕ ਪਾਸੇ ਪਹਿਲਗਾਮ ਦੇ ਵਿੱਚ ਜਿਹੜੇ ਸਤਾਈ ਨਿਹੱਥੇ ਲੋਕ ਮਾਰੇ ਨੇ, ਅਸੀਂ ਉਹਨਾਂ ਦੀ ਘੋਰ ਨਿੰਦਾ ਕਰਦੇ ਆਂਗੇ। ਅਸੀਂ ਕਹਿੰਦੇ ਹਾਂ ਵੀ ਜਿਹੜੀ ਉੱਥੇ ਏਜੰਸੀਆਂ ਦੇ ਉੱਤੋਂ ਉਹ ਜਿਹੜੀ ਏਜੰਸੀਆਂ ਨੇ ਨਕਲੀ ਏਜੰਸੀ ਕੀਤੀ ਹੈ, ਜਿਹੜੀ ਏਜੰਸੀਆਂ ਨੇ ਮਤਲਬ ਉੱਥੇ ਆਪਦਾ ਉੱਥੋਂ ਫੌਜ ਕਾਹਤੋਂ ਪਿੱਛੇ ਹਟਾਈ ਗਈ? ਜਦ ਇੰਨੇ ਉੱਥੇ ਟੂਰਿਸਟ ਜਾਂਦੇ ਸੀਗੇ, ਉਹ ਟੂਰਿਸਟਾਂ ਦੀ ਰਾਖੀ ਕਾਹਤੋਂ ਨਹੀਂ ਕੀਤੀ ਗਈ? ਤਾਂ ਉੱਥੋਂ ਫੌਜਾਂ ਜਾਂ ਪੁਲਿਸ ਦੀ ਟੁਕੜੀਆਂ ਕਾਹਤੋਂ ਪਿੱਛੇ ਹਟਾਈਆਂ ਗਈਆਂ? ਤੇ ਦੂਜੀ ਉਹਦੇ ਮਤਲਬ ਉਧਰੋਂ ਆਪਦੀ ਗੱਲ ਨੂੰ ਛੱਡ ਕੇ ਆਪਦੀ ਗਲਤੀ ਮੰਨਣ ਦੀ ਬਜਾਏ ਮਤਲਬ ਇੱਕ ਦੂਜੇ ਦੇਸ਼ ਨਾਲ ਜੰਗ ਛੇੜ ਦੇਣੀ, ਇਹ ਮਤਲਬ ਸਾਡੇ ਹਾਕਮ ਆਪਦੀਆਂ ਕੁਰਸੀਆਂ ਤੇ ਵੋਟਾਂ ਦੇ ਦੌਰ ਦੇ ਵਿੱਚ ਇਹੋ ਜਿਹਾ ਕੁਝ ਕਰਦੇ ਨੇ। ਬਿਹਾਰ ਦੇ ਵਿੱਚ ਵੋਟਾਂ ਨੇ, ਇਸ ਕਰਕੇ ਸਾਰਾ ਕੁਝ ਹੋ ਰਿਹਾ ਹੈਗਾ। ਇਸ ਲਈ ਜਦੋਂ ਪਹਿਲਾਂ ਇੱਥੇ ਵੋਟਾਂ ਸੀਗੀਆਂ, ਉਦੋਂ ਵੀ ਇੱਥੇ ਮਤਲਬ ਕਹੇ ਜਾ ਉਹ ਕਿੰਨੇ ਫੌਜੀਆਂ ਨੇ ਗੱਡੀ ਉਡਾ ਕੇ ਉਹ ਹਮਲਾ ਕਰਵਾਇਆ ਗਿਆ, ਪੁਲਵਾਮਾ ਦਾ ਹਮਲਾ। ਇਸ ਕਰਕੇ ਇਹੋ ਜਿਹੇ ਹਮਲੇ ਇਹ ਨਿਹੱਥੇ ਲੋਕਾਂ ਤੇ ਹੁੰਦੇ ਰਹਿਣਗੇ ਜਿੰਨਾ ਚਿਰ ਆ ਲੋਕ ਅਣਭੋਲ ਨੇ, ਜਿੰਨਾ ਚਿਰ ਲੋਕ ਇਹ ਬੁੱਝਦੇ ਨਹੀਂ ਇਹ ਹਾਕਮਾਂ ਦੀ ਗੱਲ। ਇਸ ਕਰਕੇ ਅਸੀਂ ਜੰਗ ਨਹੀਂ ਅਮਨ ਚਾਹੀਦਾ, ਉਹਦੇ ਨਾਅਰੇ ਦੇ ਉੱਤੇ ਅੱਜ ਮੁਜ਼ਾਹਰਾ ਕੱਢਿਆ।
ਬਹੁਤ ਬਹੁਤ ਧੰਨਵਾਦ ਜੀ। ਜੋ ਸਾਡੇ ਨਾਲ ਬਾਈ ਅਮਨ ਨੇ। ਅਮਨ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਇੱਕ ਆਮ ਅਸੀਂ ਸੁਣਦੇ ਹਾਂ ਜੋ ਪਬਲਿਕ ਹੈ, ਆਵਾਮ ਹੈ, ਉਹ ਕਹਿੰਦੇ ਵੀ ਦੋ ਦੇਸ਼ਾਂ ਦੀ ਜੰਗ ਲੱਗ ਰਹੀ ਹੈ, ਇਹ ਜੋ ਧਰਨੇ ਲਾਉਂਦੇ ਨੇ, ਕੋਈ ਮੁਜ਼ਾਹਰੇ ਲਾਉਂਦੇ ਨੇ, ਇਹਨਾਂ ਨੂੰ ਕੋਈ ਹੋਰ ਕੰਮ ਹੀ ਨਹੀਂ। ਉਹਨਾਂ ਜੋ ਸਾਥੀ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਸਾਡੇ ਉਹਨਾਂ ਸਾਥੀਆਂ ਨੂੰ ਕਹਿਣਾ ਚਾਹੁੰਦੇ ਆ ਜਿਹੜੇ ਜਾਣਕਾਰੀਆਂ ਤੋਂ ਵਾਂਝੇ ਆ, ਜੇ ਜੰਗ ਲੱਗ ਵੀ ਰਹੀ ਹੈ ਤਾਂ ਕੀ ਜਿਹੜਾ ਪਹਿਲਗਾਮ ਦੇ ਵਿੱਚ ਅਠਾਈ ਲੋਕਾਂ ਦੀ ਮੌਤ, ਅਠਾਈ ਲੋਕਾਂ ਦਾ ਕਤਲ ਕੀਤਾ ਗਿਆ, ਉਹਦਾ ਬਦਲਾ ਕੀ ਲੱਖਾਂ ਲੋਕਾਂ ਦਾ ਕਤਲ ਹੋਏਗਾ? ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਉਹਨਾਂ ਸਾਥੀਆਂ ਨੂੰ, ਜੇਕਰ ਆ ਧਰਨੇ ਮੁਜ਼ਾਹਰੇ ਕਰਦੇ ਆ ਤਾਂ ਅਸੀਂ ਲੋਕਾਂ ਨੂੰ ਇਹ ਜਾਗਰੂਕ ਕਰਦੇ ਆ ਕਿ ਭਰਾਵੋ, ਅਠਾਈ ਲੋਕਾਂ ਦੇ ਕਤਲ ਦੇ ਬਦਲੇ ਦੋਨਾਂ ਮੁਲਕਾਂ ਦਾ ਲੱਖਾਂ ਲੋਕਾਂ ਦਾ ਕਤਲ ਨਾ ਕੀਤਾ ਜਾਵੇ। ਇਹ ਸਰਕਾਰਾਂ ਦੀ ਸਾਰੀ ਸਾਜ਼ਿਸ਼ ਹੈ। ਚਾਹੇ ਸਾਡੇ ਪੰਜਾਬ ਦਾ ਮੁੱਖ ਮੰਤਰੀ ਹੋਵੇ, ਜਦੋਂ ਅੱਜ ਉਹ ਪਾਣੀਆਂ ਦੇ ਮੁੱਦੇ ਤੇ ਗੱਲ ਕਰਦਾ ਕਿ ਕਿੱਥੇ ਨੇ ਉਹ ਯੂਨੀਅਨਾਂ ਜਿਹੜੀਆਂ ਪਾਣੀਆਂ ਦੀ ਰਾਖੀ ਕਰਦੀਆਂ ਨੇ। ਅੱਜ ਮੈਂ ਆ ਕੇ ਇੱਥੇ ਧਰਨਾ ਲਾਇਆ ਨੰਗਲ ਡੈਮ ਦੇ ਵਿੱਚ ਜਿਹੜਾ, ਉਹ ਹੁਣ ਕਿੱਥੇ ਨੇ? ਕਹਿੰਦਾ ਪਹੁੰਚੇ ਨਹੀਂ ਏਸੀ ਟਰਾਲੀਆਂ ਵਾਲੇ।
ਅਸੀਂ ਉਹਨੂੰ ਕਹਿਣਾ ਚਾਹੁੰਦੇ ਆ, ਭਰਾਵਾ, ਜਦੋਂ ਤਿੰਨ ਸਾਲ ਪਹਿਲਾਂ ਤੇਰੀ ਸਰਕਾਰ ਆਈ ਹੈ, ਪਾਣੀਆਂ ਦੇ ਮਸਲੇ ਦੇ ਉੱਤੇ ਨਾ ਲੋਕਾਂ ਨੂੰ ਤੂੰ ਡਾਂਗਾ ਮਾਰ ਕੇ ਭਜਾਇਆ ਹੈ। ਤੇ ਜਦੋਂ ਹੁਣ ਸਾਡੇ ਆਗੂਆਂ ਦੇ ਨਾਲ ਜਿਹੜੇ ਐਸਕੇਐਮ ਦੇ ਸੱਦੇ ਤੇ ਆਗੂ ਤੇਰੇ ਨਾਲ ਮੀਟਿੰਗ ਕਰਨ ਗਏ ਸੀਗੇ, ਉਸ ਮੀਟਿੰਗ ਦੇ ਵਿੱਚੋਂ ਜਿਹੜੀ ਦੇ ਵਿੱਚੋਂ ਤੂੰ ਉੱਠ ਕੇ ਭੱਜਿਆ, ਉਹਦੇ ਵਿੱਚ ਵੀ ਇੱਕ ਡੈਮ ਸੇਫਟੀ ਐਕਟ ਦਾ ਜਿਹੜਾ ਸਾਡਾ ਇੱਕ ਅ, ਮੰਗ ਰੱਖੀ ਹੋਈ ਸੀ, ਜਿਹੜੀਆਂ ਤੂੰ ਅੱਜ ਗੱਲਾਂ ਕਰ ਰਿਹਾ ਹੈ। ਇਸ ਕਰਕੇ ਉਹ ਸਾਥੀਆਂ ਨੂੰ ਵੀ ਕਹਿਣਾ ਚਾਹੁੰਦੇ ਆ, ਭਰਾਵੋ, ਤੁਸੀਂ ਜਾਗੋ ਔਰ ਇਹਨਾਂ ਦੀਆਂ ਚਾਲਾਂ ਚੋਂ ਬਾਹਰ ਆਓ, ਨਹੀਂ ਤਾਂ ਲੋਕਾਂ ਦਾ ਵੱਡੇ ਪੱਧਰ ਤੇ ਘਾਣ ਕਰਾਉਣਗੇ।
ਬਹੁਤ ਬਹੁਤ ਧੰਨਵਾਦ ਜੀ। ਸੋ ਆਹ ਸਾਡੇ ਨਾਲ ਭੈਣ ਹੈ ਜਸਵਿੰਦਰ ਕੌਰ। ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਜੋ ਤੁਸੀਂ ਮੁਜ਼ਾਹਰਾ ਕੱਢਿਆ, ਭੈਣਾਂ ਦੀ ਬਹੁਤ ਬਹੁਤ ਗਿਣਤੀ ਹੈ, ਤੇ ਇੱਕ ਆਪਾਂ ਦੇਖਿਆ ਸੀ, ਚਲੋ ਬਾਈ ਜੀ ਨੇ ਉੱਥੇ ਬ- ਆਪਣਾ ਕਵਰ ਕੀਤਾ ਸੀ ਵੀ ਸੰਧੂਰ ਇੱਕ ਆਪਰੇਸ਼ਨ ਕਰਿਆ, ਪਰ ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗਾ ਕਿ ਤੁਹਾਡੇ ਪਿੰਡ ਦੇ ਵਿੱਚ ਸਿਰਫ ਇਹੀ ਭੈਣਾਂ ਨੇ ਜੋ ਸੰਘਰਸ਼ ਨੂੰ ਮਤਲਬ ਵਿੱਢ ਕੇ ਅਮਨ ਸ਼ਾਂਤੀ ਚਾਹੁੰਦੀਆਂ ਨੇ? ਜੋ ਭੈਣਾਂ ਘਰ ਦੇ ਵਿੱਚ ਬੈਠੀਆਂ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਜੀ, ਇਹ ਦੋ ਵਜ੍ਹਾ ਹੋ ਸਕਦੀਆਂ ਨੇ। ਇੱਕ ਤਾਂ ਕਿਉਂਕਿ ਸਵੇਰ ਦਾ ਟਾਈਮ ਹੈ ਵੀ ਕੰਮ ਮਾਈਆਂ ਨੂੰ ਥੋੜੇ ਜ਼ਿਆਦੇ ਹੁੰਦੇ ਨੇਗੇ। ਨੰਬਰ ਦੋ ਤੇ ਬਹੁਤ ਜ਼ਿਆਦਾ ਮਜਬੂਰੀਆਂ ਹੁੰਦੀਆਂ ਨੇ, ਪਰ ਪੰਜਾਬ ਦੇ ਵਿੱਚ ਹਰ ਇੱਕ ਔਰਤ ਇਹ ਚਾਹੁੰਦੀ ਹੈ ਵੀ ਜੰਗ ਨਾ ਲੱਗੇ, ਸਾਨੂੰ ਅਮਨ ਸ਼ਾਂਤੀ ਚਾਹੀਦੀ ਹੈ, ਕਿਉਂਕਿ ਜੇ ਕਿਸੇ ਭੈਣ ਦਾ ਸੰਦੂਰ ਉੱਜੜਦਾ ਹੈ ਤਾਂ ਉਹ ਭੈਣ ਨੂੰ ਪਤਾ ਹੈ ਜਿਹਦੇ ਉੱਤੇ ਬੀਤਦੀ ਹੈ, ਕਿਉਂਕਿ ਮੰਨਦੇ ਹਾਂ ਵੀ ਜੇ ਘਰ ਦੇ ਵਿੱਚ ਇੱਕ ਮਰਦ ਦੀ ਮੌਤ ਹੋ ਜਾਂਦੀ ਹੈ, ਉਹਦੇ ਨਾਲ ਬਹੁਤ ਸਾਰੇ ਰਿਸ਼ਤੇ ਜੁੜੇ ਹੁੰਦੇ ਨੇ, ਉਹਨਾਂ ਦੀ ਭੈਣਾਂ ਦਾ ਵੀ ਕੋਈ ਹਾਲ ਨਹੀਂ ਹੁੰਦਾ, ਮਾਂ ਦਾ ਵੀ ਨਹੀਂ ਹੁੰਦਾ ਤੇ ਬੱਚਿਆਂ ਦਾ ਵੀ ਨਹੀਂ। ਪਰ ਮੈਂ ਇਹ ਕਹਿਣਾ ਚਾਹੁੰਦੀ ਹਾਂ, ਕਿਉਂਕਿ ਅੱਗੇ ਬੱਚਿਆਂ ਦਾ ਵੀ ਭਵਿੱਖ ਹੁੰਦਾ, ਉਹ ਵੀ ਅੱਗੇ ਆਪਦੇ ਬੱਚਿਆਂ ਦੇ ਵਿੱਚ ਰਮਟ ਕੇ ਫਰਕ ਪੈ ਜਾਂਦਾ ਹੈ ਤੇ ਮਾਂ ਵੀ ਥੋੜਾ ਟਾਈਮ ਬਾਅਦ ਵਿਚਾਰੀ ਬਿਲਕ ਕੇ ਤੁਰ ਜਾਂਦੀ ਹੈ ਤੇ ਭੈਣਾਂ ਵੀ ਆਪਦਾ ਘਰ ਵਸ ਜਾਂਦਾ ਹੈ, ਉਹ ਅੱਗੇ ਆਪਣੇ ਬੱਚਿਆਂ ਦੇ ਵਿੱਚ ਹੋ ਜਾਂਦੀਆਂ ਨੇ। ਤੇ ਪਰ ਜਿਹੜੀ ਇੱਕ ਔਰਤ ਹੈ ਜਿਹਦਾ ਸੰਧੂਰ ਉੱਜੜਦਾ ਹੈ, ਉਹ ਕਿਸੇ ਵੀ ਹਾਲਤ ਦੇ ਵਿੱਚ ਇੱਕ ਐ ਸਮਝ ਲੈਂਦੇ ਵੀ ਜਿਉਂਦੀ ਹੈ, ਪਰ ਉਹ ਜਿਉਂਦੀ ਨਹੀਂ ਰਹਿੰਦੀ ਹੈਗੀ, ਕਿਉਂਕਿ ਅੱਜ ਦਾ ਸਮਾਜ ਨਾ ਤਾਂ ਔਰਤ ਨੂੰ ਜੇ ਤਾਂ ਅੰਦਰ ਬਹਿੰਦੀ ਆ ਤਾਂ ਉਹਨੂੰ ਅੰਦਰ ਨਹੀਂ ਬੈਠਣ ਦਿੰਦੇ, ਜੇ ਬਾਹਰ ਨਿਕਲਦੀ ਆ ਨਾ ਉਹਨੂੰ ਬਾਹਰ ਨਿਕਲਣ ਦਿੰਦੇ ਨੇ, ਕਿਉਂਕਿ ਸਭ ਤੋਂ ਜ਼ਿਆਦਾ ਜੇ ਕੋਈ ਉਹ ਦੁਰਘਟਨਾ ਬੀਤਦੀ ਆ ਤਾਂ ਸਿਰਫ ਔਰਤਾਂ ਤੇ ਬੀਤਦੀ ਆ। ਤੇ ਮੈਂ ਇੱਕ ਮੋਦੀ ਸਾਹਿਬ ਨੂੰ ਪੁੱਛਣਾ ਚਾਹੁੰਦੀ ਆ ਵੀ ਅੱਜ ਤਾਂ ਤੂੰ ਜਿਹੜੇ ਅਠਾਈ ਸਾਡੇ ਉੱਥੇ ਬੱਚੇ ਜਾਂ ਕੋਈ ਵੀ ਲਾ ਲਓ ਮਾਰੇ ਗਏ ਨੇ, ਸ਼ਹੀਦ ਹੋਏ ਨੇਗੇ, ਉਹਨਾਂ ਦਾ ਬਦਲਾ ਲੈਣਾ ਚਾਹੁੰਦਾ ਹੈ, ਜਿਹੜੇ ਤੇ ਮੋਦੀ ਦੇ ਥਰੂ ਸਾਡੇ ਸਾਢੇ ਸੱਤ ਸੌ ਕਿਸਾਨ ਅ, ਦਿੱਲੀ ਅੰਦੋਲਨ ਵੇਲੇ ਸ਼ਹੀਦ ਹੋਏ ਨੇ, ਉਹਨਾਂ ਦਾ ਬਦਲਾ ਤੂੰ ਕਦੋਂ ਦੇਵੇਂਗਾ? ਜਿਹੜਾ ਪਿਛਲੇ ਅਹ, ਖਨੌਰੀ ਬਾਰਡਰ ਦੇ ਉੱਤੇ ਸਾਡਾ ਨੌਜਵਾਨ ਸ਼ੁਭਕਰਨ ਸਿੰਘ ਵੱਲੋਂ ਦੇ ਵਿੱਚ ਸ਼ਹੀਦ ਹੋਇਆ ਹੈ, ਉਹਦਾ ਬੱਚਾ ਹਜੇ ਪਹਿਲੀ ਪੌੜੀ ਤੇ ਚੜਿਆ ਸੀਗਾ, ਵੀ ਉਹਦੇ ਬ- ਉਹਦੀ ਮੌਤ ਦਾ ਸਾਨੂੰ ਕਦੋਂ ਬਦਲਾ ਦੇਵੇਗਾ?
ਜੀ।
ਇਹ ਤਾਂ ਸਾਰੀ ਇਹ ਮੋਦੀ ਦੀ ਚਾਲ ਹੈ, ਇਹ ਸਾਡੇ ਦੋਨੇ ਦੇਸ਼ਾਂ ਨੂੰ ਭੜਕਾਉਣਾ ਚਾਹੁੰਦੇ ਆ। ਇੱਕ ਪਾਸੇ ਸਾਡਾ ਲਹਿੰਦਾ ਪੰਜਾਬ ਹੈ, ਇੱਕ ਪਾਸੇ ਸਾਡਾ ਚੜ੍ਹਦਾ ਪੰਜਾਬ ਹੈ। ਇਹ ਕੋਈ ਪੰਜਾਬ ਨਾ ਤਾਂ ਪਾਕਿਸਤਾਨ ਚਾਹੁੰਦਾ ਹੈ ਵੀ ਲੜਾਈ ਲੱਗੇ, ਨਾ ਹਿੰਦੁਸਤਾਨ ਚਾਹੁੰਦਾ ਹੈ। ਜੇ ਚਾਹੁੰਦੇ ਨੇ ਤਾਂ ਆਹ ਸਾਮਰਾਜਵਾਦੀ ਚਾਹੁੰਦੇ ਨੇਗੇ, ਕਿਉਂਕਿ ਇਹ ਅਮਰੀਕਾ ਵਰਗੀਆਂ ਕੰਪਨੀਆਂ ਨੂੰ ਇਸ ਜੰਗ ਦੇ ਥਰੂ ਸਾਡੇ ਦੇਸ਼ ਵਿੱਚ ਲਿਆਉਣਾ ਚਾਹੁੰਦਾ ਹੈ।
ਬਹੁਤ ਬਹੁਤ ਧੰਨਵਾਦ ਜੀ। ਭੈਣ ਜੀ ਨੇ ਇੱਕ ਬਹੁਤ ਵੱਡਾ ਸਵਾਲ ਕੀਤਾ। ਦੇਖੋ, ਅਠਾਈ ਬੰਦਿਆਂ ਬਦਲੇ ਤਾਂ ਐਡਾ ਵੱਡਾ ਜੰਗ ਦਾ ਐਲਾਨ ਕਰਤਾ, ਤੇ ਜੋ ਸਾਡੇ ਕਿਸਾਨ ਮਜ਼ਦੂਰ ਦਿੱਲੀ ਦੇ ਧਰਨੇ ਤੇ, ਜੋ ਹੋਰ ਖਨੌਰੀ ਬਾਰਡਰ ਕਿੰਨਾ ਉੱਥੇ ਮਤਲਬ ਜਾਨਾਂ ਗਈਆਂ, ਬੜਾ ਮਤਲਬ ਗੁੰਝਲਦਾਰ ਸਵਾਲ ਹੈ ਮੋਦੀ ਵਾਸਤੇ ਖਾਸ ਕਰਕੇ। ਸੋ ਆਪਾਂ ਬਾਈ ਜੀ ਹੋਰਾਂ ਨਾਲ ਗੱਲਬਾਤ ਕੀਤੀ, ਬੈਨਰ ਵੀ ਆਪਾਂ ਦੇਖ ਰਹੇ ਹਾਂ, ਜੰਗ ਨਹੀਂ ਅਮਨ ਚਾਹੀਦਾ ਹੈ। ਸੋ ਬਾਕੀ ਇਹਦੇ ਵਿੱਚ ਕੋਈ ਸ਼ੱਕ ਨਹੀਂ, ਜੋ ਦੋਨੇ ਦੇਸ਼ ਆ ਉਹ ਅਮਨ ਚਾਹੇ ਅਮਨ ਚਾਹੁੰਦੇ ਨੇ, ਪਰ ਜੋ ਮੌਕੇ ਦਾ ਸਿਸਟਮ ਹੈ, ਆਪਾਂ ਸਿਸਟਮ ਤੇ ਬਿਲਕੁਲ ਕਹਾਂਗੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਸਿਸਟਮ ਆ ਉਹ ਕਦੇ ਨਹੀਂ ਚਾਹੁੰਦਾ ਕਿ ਦੋਨਾਂ ਦੇਸ਼ਾਂ ਦੇ ਵਿੱਚ ਅਮਨ ਰਹੇ। ਅਗਰ ਅਮਨ ਰਹੂਗਾ ਤਾਂ ਉਹ ਜੋ ਵੀ ਗਲਤ ਨੀਤੀਆਂ ਨੇ, ਜੋ ਗਲਤ ਪਾਲਿਸੀਆਂ ਨੇ, ਉਹਨੂੰ ਲਾਗੂ ਨਹੀਂ ਕਰ ਸਕਣਗੇ। ਸੋ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰ ਕਰੀ, ਗੱਲਬਾਤ ਕਰਕੇ ਬੜਾ ਵਧੀਆ ਲੱਗਿਆ। ਸੋ ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।